ਜੇ ਮੈਂ ਤੁਹਾਡੇ ਘਰ ਦੇ ਬਾਰੇ, ਤੁਹਾਡੇ ਬਾਰੇ ਲਿਖਾਂ ਵੀ ਜੀ ਉਹ ਤਾਂ ਮੁੰਡਾ ਐਂ ਹੈ, ਉਹ ਐਂ ਹੈ, ਉਹ ਐਂ ਹੈ, ਕੀ ਤੁਸੀਂ ਸਾਨੂੰ ਲਿਖਣ ਦੀ ਆਗਿਆ ਦਿਓਗੇ? ਕਿ ਇਸ ਬਾਰੇ ਇਸ ਦਾ ਕੋਈ ਹੈ ਹੀ ਨਹੀਂਗਾ, ਕੋਈ ਕਾਨੂੰਨ ਨਹੀਂ ਬਣਿਆ ਹੋਇਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਬਸ ਸਿੱਧਾ ਹਿਸਾਬ ਜਿਹਾ ਰਾਜੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ Chapter ਖੁੱਲ੍ਹਿਆ ਹੋਇਆ ਉਹ ਬੰਦ ਕਰੀਏ। ਪਰ ਮੈਨੂੰ ਪਤਾ ਹੈ ਮੇਰੇ ਬੱਚੇ, ਮੇਰੇ ਭੈਣ, ਮੇਰੇ ਭਰਾ ਆਲ ਵਰਲਡ ਦੇ ਵਿੱਚ ਬੈਠੇ ਹੈ, ਉਹ ਸਿੱਧੂ ਨੂੰ ਕਦੇ ਹੇਠਾਂ ਨਹੀਂ ਲੱਗਣ ਦੇਣਗੇ ਇਹਨਾਂ ਦੇ। ਉਹ ਤਾਂ ਜਿਗਰੇ ਵਾਲਾ ਸੀ, ਉਹਦੇ 'ਚ ਐਨਰਜੀ ਇੰਨੀ ਸੀ, ਉਹ ਤਾਂ ਚੱਲੀ ਜਾਂਦਾ ਸੀ, ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ, ਪਰ ਸਾਡੇ ਵੱਸੋਂ ਬਾਹਰ ਨੇ। ਮੈਂ ਤਾਂ ਇੱਕ ਬਸ ਪਬਲਿਕ ਨੂੰ ਜਿਹੜੀ ਸਾਨੂੰ ਹੌਸਲਾ ਦੇ ਰਹੀ ਹੈ 3 ਸਾਲਾਂ ਤੋਂ, ਉਹਨਾਂ ਮੇਰੇ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡਿਓ। ਕੋਈ ਗੱਲ ਨਹੀਂ, ਵਾਹਿਗੁਰੂ ਕਰੂਗਾ ਕਦੇ ਨਾ ਕਦੇ ਕਿਰਪਾ, ਟਾਈਮ ਆਪਣਾ ਵੀ ਆਊਗਾ ਕਦੇ। ਬਾਕੀ ਸਿਰੇ ਜਿਹੜੇ ਲੋਕ ਕਹਿੰਦੇ ਨੇ ਵੀ ਸਿੱਧੂ ਦਾ ਪਿਓ ਪੋਲੀਟਿਕਸ 'ਚ ਆ, ਜੇ ਵੋ, ਸਾਨੂੰ ਪੋਲੀਟਿਕਸ ਕੁਛ ਵੀ ਨਹੀਂ। ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ ਉਹ ਪੋਲੀਟਿਕਸ ਕੁਛ ਵੀ ਨਹੀਂ। ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਤੇ ਫਿਰ ਉਦੋਂ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਵੀ ਥੋੜ੍ਹੀ ਜਿਹੀ ਪਾਵਰ ਹੋਣੀ ਚਾਹੀਦੀ ਹੈ, ਅਸੀਂ ਇੰਨੇ ਕੁ ਨਿੱਕੇ ਮੋਟੇ ਤਾਂ ਆਪਦੇ ਕੰਮ ਕਰਾ ਸਕਦੇ ਹਾਂ।